ਆ ਬੰਨ ਕੇ ਯਾਰ ਤੂੰ ਪੱਕਾ ਹੀ ਕੰਮ ਕਰਦੇ ਬਾਈ ਬਣਿਆ, ਡਲਾ ਨਿਕਲ ਜੇ ਹਨੇਰੀ ਨੂਰੀ ਆਈ ਤਾਂ। ਆਪਦੇ ਬਿਨਾਂ ਨਾ ਮੈਂ ਫੇਰ ਘਰੇ ਗਿਆ ਰੋਟੀ ਫੜਨ, ਫੇਰ ਖਿਲਾਰਤਾ ਪਾਣੀ ਪਤੰਦਰਾਂ ਨੇ, ਹੁਣ ਵਿੱਚ ਬਹਿਣਾ ਪਿਆ, ਨਹੀਂ ਵਧੀ ਜਾਣਾ ਸੀ। ਇੱਧਰ ਮੱਕੀ 'ਚ ਟੁੱਟੀ ਜਾਂਦਾ। ਰਾਤ ਮਿੱਤਰ ਇੱਥੇ ਠਾਲਤਾ ਵਿਚਾਰਾ ਟਰੈਕਟਰ ਹੁੰਦਾ ਸੀਗੇ ਦੋ ਜਣੇ ਇਹ। ਆਸ਼ ਇਹਦਾ ਵੱਸ ਹੀ ਨਹੀਂ ਚੱਲਦਾ ਗਾ, ਤੀਜੇ ਲੋਚ ਮਸਾਂ ਰੇਸ ਤੇ ਤੁਰਦਾ, ਮਿੱਟੀ ਤੁਰਨ ਹੀ ਨਹੀਂ ਦਿੰਦੀ। ਅਠਾਰਾਂ ਦੇ ਟਾਇਰਾਂ ਦਾ ਰਾਤ ਕੱਲ੍ਹ ਪੂਰਾ ਫਾਇਦਾ ਰਿਹਾ, ਕਿਉਂਕਿ ਡਲੇ ਸੀ ਬਹੁਤ ਜ਼ਿਆਦੇ, ਤੇ ਇਹ ਅਠਾਰਾਂ ਦੇ ਟਾਇਰਾਂ 'ਚ ਵੀ ਟਰੈਕਟਰ ਸਲਿੱਪ ਲੈ ਲੈ ਤੁਰਦਾ ਸੀਗਾ, ਮਸਾਂ ਤੁਰਨ ਦਿੰਦੇ ਸੀ ਇਹਨੂੰ ਹਲ। ਜ਼ੀਰੋ ਵਾਲਾ ਵਾਹਣ ਸੀਗਾ ਤੇ ਇੱਕ ਵਾਰੀ ਚੰਗਾ ਪੱਟਿਆ ਸੀ ਬਸ ਆਪਦੇ ਨੇ ਤਾਂ, ਪਰ ਹੁਣ ਦੂਰ ਜਦੋਂ ਲਾਈ ਉਹਦੀ ਤਾਂ ਹੁਣ ਵੀ ਚੀਕ ਨਿਕਲਦੀ ਰਹੀ ਟਰੈਕਟਰ ਦੀ ਪੂਰੀ। ਆਹ ਤੂੜੀ ਵੇਲੇ ਖਾਲਾ ਵਾਹੁਣਾ ਪਿਆ ਸੀ ਮਿੱਤਰੋ, ਕਈਆਂ ਭਰਾਵਾਂ ਨੂੰ ਪਤਾ ਹੋਣਾ। ਤੇ ਇਹ ਮਸਾਂ ਹੁਣ ਠੱਲਿਆ ਕੰਮ, ਪਾਣੀ ਲਿਆਂਦਾ ਸਾਰਾ ਮੋਘੇ ਦਾ। ਬੰਦਾ ਤਾਂ ਸਾਡਾ ਮਾਰੀ ਜਾਂਦਾ ਸੀ ਮੈਸ, ਕਹਿੰਦਾ ਨਹੀਂ ਜਾਂਦਾ ਪਾਣੀ ਇੱਧਰ, ਪਰ ਹਜੇ ਤਾਂ ਬਹੁਤ ਪਾਣੀ ਚੱਲਦਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਖਤਰੋਂ ਕੇ ਖਿਲਾੜੀ ਨਹੀਂ ਨਾ ਬਣੇ ਇਹ। ਜਦੋਂ ਅਸੀਂ ਹੱਦ ਤੇ ਬੈਠੇ ਆ ਨਾ, ਹੱਦ ਤੇ ਮੰਨ ਲਓ ਇੱਧਰ ਦਸ ਵਾਲੀ ਹੋ ਗਏ, ਪੂਰਾ ਐਂ ਮੱਥਾ ਮਾਰ ਮਾਰ ਪਾਣੀ ਲਿਜਾਂਦਾ ਨਾ, ਕਿਨਾਰੀਆਂ ਤੇ ਜਾਂਦਾ ਪਾਣੀ, ਤਾਂ ਕਰਕੇ ਫਿਰ ਅਸੀਂ ਆਦੀ ਹੋਏ ਵੇ ਪਾਣੀ ਪੂਣੀ ਦੇ। ਇਹ ਪਾਣੀ ਤਾਂ ਕੁਛ ਵੀ ਨਹੀਂ ਲੱਗਦਾ। ਪੰਦਰਾਂ ਤੋਂ ਆਪ ਨਹੀਂ ਗਿਆ, ਮਸਾਂ ਤੁਰਨ ਦਿੰਦੇ ਆ ਟਰੈਕਟਰ ਨੂੰ। ਜੇ ਘੱਟ ਲਾਉਣੇ ਆ ਤਾਂ ਤਰ ਜਾਂਦੇ ਆ ਸਾਲੇ, ਆਹ ਵਿੱਚ ਤਰ ਜਾਂਦੇ ਆ। ਡਲੇ ਆਏ ਕਾਹਦਾ ਛੱਡਦੇ ਹੌਲੀ ਹੌਲੀ ਰੇਤਾ ਜਾ। ਸਵੇਰੇ ਮੱਕੀ ਵੱਢਣੀ, ਬਹਿਣਾ ਹੀ ਪਊਗਾ ਮੈਨੂੰ ਲੱਗਦਾ ਥੱਲੇ, ਕੀ ਕਰਗੇ। ਆਪਦੇ ਬਿਨਾਂ ਨਾ ਮੈਂ ਫੇਰ ਘਰੇ ਗਿਆ ਰੋਟੀ ਫੜਨ, ਫੇਰ ਖਿਲਾਰਤਾ ਪਾਣੀ ਪਤੰਦਰਾਂ ਨੇ, ਹੁਣ ਵਿੱਚ ਬਹਿਣਾ ਪਿਆ, ਨਹੀਂ ਵਧੀ ਜਾਣਾ ਸੀ। ਇੱਧਰ ਮੱਕੀ 'ਚ ਟੁੱਟੀ ਜਾਂਦਾ। ਕੀ ਯਾਰ, ਵੇਖਣ ਵਾਲਾ ਵੀ ਹੱਸੂਗਾ ਯਾਰ, ਤੁਹਾਡੇ ਕੰਮ ਆ ਕੋਈ ਇਹ। ਉਹਨਾਂ ਯਾਰ ਬਾਹਲਾ ਲੱਗ ਜੂਗਾ, ਨਹੀਂ ਤਾਂ ਐਂ ਤਾਂ ਨਾ ਵੀ ਬਹਿੰਦੇ, ਪਰ ਨਾਲੇ ਤਾਂ ਗਾ ਗਾਂਹ ਕਿਆਰਾ ਖੜੂਗਾ, ਨਾਲੇ ਆ ਹੁਣ ਤੂੜੀ ਦੇ ਦੂਜੇ ਪਾਸੇ ਮੱਕੀ ਵੱਢਣੀ ਆ, ਉਧਰ ਜਾ ਵੜੂ ਪਾਣੀ।
ਕੇਰਾਂ ਦਾ ਸੀਲ ਕਰਤਾ ਜਾਵਾਂ ਕੰਮ ਕਹਿੰਦੇ। ਲੈ ਬਾਬਿਓ ਹੁਣ ਕਰਤਾ ਫੇਰ ਨੱਕੀ, ਹੁਣ ਇੱਥੇ ਉੱਤੇ ਰਾਖੀ ਤੇ ਬੈਠਾ ਮੈਂ, ਹੁਣ ਟੁੱਟ ਕੇ ਦਿਖਾਵੇ। ਹੁਣ ਸਾਰਾ ਖਾਲਾ ਫੇਰ ਛੱਡ ਦੇਣਾ ਇੱਧਰ ਨੂੰ, ਪਹਿਲਾਂ ਪਿੱਛੇ ਵੜਤਾ ਸੀ ਜੋ ਟੁੱਟ ਗਿਆ। ਬਾਹਲੇ ਡਲੇ ਸੀਗੇ ਤੇ ਸੁੱਕਾ ਵਾਹਿਆ ਹਨਾ, ਦੂਰੇ ਹੁਣ ਹੀ ਮਾਰੇ ਆ ਹਲ, ਤਾਂ ਹੀ ਟਰੈਕਟਰ ਬਹੁਤ ਔਖਾ ਹੁੰਦਾ ਸੀ। ਹੁਣ ਵੀ ਅਠਾਰਾਂ ਦੇ ਟਾਇਰਾਂ 'ਚ ਵੀ ਸਲਿੱਪ ਲੈਂਦਾ ਸੀ। ਤੇ ਪਾਣੀ ਵੇਖ ਲਓ ਤੁਸੀਂ, ਚਾਰ ਸਾਢੇ ਚਾਰ ਘੰਟੇ ਹੋ ਗਏ ਢਾਈ ਕਿੱਲਿਆਂ ਦਾ ਕਿਆਰਾ ਇਹ 'ਚ ਪਈ ਜਾਂਦੇ ਨੂੰ, ਤੇ ਉਧਰ ਵੀ ਛੱਡਤਾ ਤੇ ਆਪਣੀ ਡੇਢ ਵਜੇ ਤਾਈਂ ਵਾਰੀ ਆ, ਪਤਾ ਨਹੀਂ ਹੁਣ ਕੀ ਬਣੂਗਾ। ਇੰਨਾ ਥਾਂ ਹਜੇ ਆ ਪਿਆ, ਘੰਟਾ ਹੋ ਗਿਆ ਉੱਥੇ ਜੀ ਖੜਾ। ਇੱਕ ਪਤੰਦਰਾਂ ਨੇ ਮਗਰ ਛੱਡਤਾ, ਕਿਆਰਾ ਉੱਥੇ ਹੀ ਖੜ ਗਿਆ, ਧੱਕੇ ਨਾਲ ਹੀ ਛੱਡ ਦਿੰਦੇ ਕੰਜਰ ਦੇ। ਜਦੋਂ ਛੋਟੇ ਸੀ ਚਾਅ ਚਾਅ ਚ ਕੱਦੂ ਕਰਦੇ, ਹੁਣ ਸਾਲਾ ਜੀ ਨਹੀਂ ਕਰ ਰਿਹਾ ਕਦੋਂ ਦਾ ਟਰੈਕਟਰ ਖੜਾ ਹੋਵੇ। ਤੇ ਐ ਐ ਵੀ ਯਾਰ ਉਹ ਬੰਦਾ ਹੀ ਕਰਦੇ, ਹੁਣ ਉਹਨੇ ਵੱਟਾ ਵੀ ਪੋਚਣਾ, ਕਰਨਾ ਤਾਂ ਪਊਗਾ ਹੀ। ਟਲੀ ਜਿਹਾ ਜਾਂਦਾ, ਮੈਂ ਟਲੀ ਜਾਂਦਾ। ਉਹ ਤਾਰਾਂ ਜੋੜੀਆਂ ਪਈਆਂ ਮਿੱਤਰੋ। ਕੀ ਬੂਜੜ ਜਾ ਇੱਥੇ ਲਾ ਦੇ ਔਰਲੇ ਪਏ ਬੱਲਾਂ ਨਾ ਲਾਉਣਗੇ ਯਾਰ ਤਿੰਨ ਕਿੱਲੇ ਦਾ ਕਿ ਨਹੀਂ। ਉਹ ਮੜਾ ਨਿਗਾਹ ਵੀ ਮਾਰ ਲਈ ਜੱਗੋ, ਕਿਤੇ ਮੁੜ ਕੇ ਡੱਕੇ ਲਾਉਂਦਾ ਫਿਰੇ। ਚੰਗਾ
ਸਹੀ ਗੱਲ ਆ। ਆ ਗਿਆ ਚੋਬਰ ਆ ਵੇਖ।
ਲਹਿਰੀ ਬੰਦਾ ਲੈ ਵੀ ਕਹਿੰਦੇ ਸਾਡੇ ਸੀਰ ਸਾਹਿਬ ਜੀ ਆ ਗਏ ਨੇ, ਬਿਜਲੀ ਮੈਨ ਵਾਲੇ, ਸਾਡੇ ਪ੍ਰਾਈਵੇਟ ਲਾਈਨ ਮੈਨ, ਬਹੁਤ ਔਖਾ ਟਾਈਮ ਦਿੰਦੇ ਸਾਨੂੰ। ਚੱਲ ਬਈ ਚੜ ਜਾ ਉਹਦੇ ਤੇ ਆਪਦਾ ਬਹਿ ਜਾ, ਇੱਥੋਂ ਹੀ ਬਹਿ ਜਾ, ਝੂਟੇ ਲੈਂਦਾ ਜਾਈਂ, ਦੰਦ ਨਿਕਲ ਗਈ ਸਾਡੀ ਕੋਈ ਗਾਰੰਟੀ ਨਹੀਂ। ਫੜ ਲਿਆ ਯਾਰ ਕਹੀ ਉੱਥੇ ਗੱਗੂ ਕੇ ਘਰੇ ਆਪਣੀ ਜਾ।
ਐ ਖਿੱਚੀ ਦਾ ਇਹ ਇਹ ਨੀਵਾਂ ਰਹਿ ਜਾਂਦਾ।
ਇਹ ਲੰਮਾ ਕਰਨਾ ਪੈਣਾ, ਚੱਲ ਇਹ ਤਾਂ ਮੈਂ ਕਰ ਦਿੰਨੇ ਦਾ ਝਟਕਾ ਦੇਣਾ ਪੈਣਾ ਇਹਨੂੰ ਕਿਤੇ। ਮੇਰੀ ਗੱਲ ਸੁਣੀ ਬੁੱਗੇ, ਤੂੰ ਜਾ ਮਿੰਟੋ ਮਿੰਟ ਹੀ ਫੜ ਲੈ ਚਾਹ ਯਾਰ, ਕਈ ਮੂਹਰੇ ਮੋਟਰਸਾਈਕਲ ਤੇ ਟੰਗ ਲਈ। ਪਿਛਲੇ ਸਾਲ ਦੋ ਸਾਲ ਪਹਿਲਾਂ ਇੱਥੇ ਬੰਨੀਆਂ ਸੀ ਮੈਂ ਡੰਡੇ, ਉਦੋਂ ਉਹ ਧਿਆਨ ਇੱਧਰ ਸੀਗਾ, ਬੰਦਾ ਹੀ ਥੱਲੇ ਦੇਦਾ ਸੀ। ਦੋ ਸਾਲ ਪਹਿਲਾਂ ਬੰਨੇ ਡੰਡੇ, ਉਦੋਂ ਪੌੜੀ ਨਾਲ ਬੰਨੇ ਸੀ, ਹੁਣ ਤਾਰਾਂ ਕਸਤੀਆਂ ਉੱਚੀਆਂ ਹੋਈਆਂ, ਹੁਣ ਫਿਰ ਇਹਦੇ ਤੇ ਚੜਾਉਣਾ ਪੈਣਾ ਬੁੱਗਾ ਆਪਣਾ। ਬੇਫਿਕਰ ਹੋ ਕੇ ਚੜ ਜਾ, ਜਮਾਂ ਨਹੀਂ ਤੈਨੂੰ ਤੱਤੀ ਵਾਹ ਨਹੀਂ ਲੱਗਣ ਦਿੰਦਾ, ਤੱਤੀ ਵਾਹ ਨਹੀਂ ਲੱਗਣ ਦਿੰਦਾ ਤੈਨੂੰ। ਇਹ ਵੀ ਬੰਦੇ ਹੌਲੇ ਦਾ ਕੰਮ ਆ ਨਾ, ਜੇ ਹੁਣ ਭਾਰਾ ਹੋਵੇ ਦੋ ਵਰਗਾ ਤਾਂ ਉਹ ਕਿੱਥੋਂ ਚੜੂਗਾ, ਚੱਕੂਗਾ ਟਰੈਕਟਰ। ਬੈਕ ਕਰਾਂ ਬੈਕ ਪਹਿਲਾਂ ਪਹਿਲਾਂ ਨਾ ਆਪਾਂ ਇਹਦੀ ਲੈਫਟ ਦੀ ਸਪੀਡ ਘਟਾ ਲਗੇ, ਕਿਤੇ ਛਾਲ ਲਵਾ ਦੇ ਵਿਚਾਰੇ ਦੀ।
ਆ ਹੁਣ ਫੀਚਰ ਹੁੰਦੇ ਆ ਟਰੈਕਟਰ ਦੇ ਵਿੱਚ, ਕੋਈ ਵਰਤਦਾ ਹੀ ਨਹੀਂਗਾ। ਹੁਣ ਜਿਵੇਂ ਪੀਂਘਾ ਇਹ ਯਕਦਮ ਸੱਟਦਾ ਜੋ ਧੱਕ ਧੱਕ ਵੱਜਦਾ, ਤੇ ਜੇ ਲੈਫਟ ਆਹ ਘਟਾ ਲਏ ਮਾੜੀ ਜੇ ਫਿਰ ਆਰਾਮ ਨਾਲ ਸਿੱਟੂਗਾ, ਹੁਣ ਸਮੂਥ ਸਿੱਟੂਗਾ ਵੇ। ਇਹ ਆਵੇ। ਹਾਂ,
ਗੁਰਵਿੰਦਰ ਆਪਣੇ ਡਲਾ ਬੰਦ ਕੇ।
ਡਲਾ ਬੰਨ ਕੇ ਯਾਰ ਤੂੰ ਪੱਕਾ ਹੀ ਕੰਮ ਕਰਦੇ ਬਾਈ ਬਣਿਆ। ਡਲਾ ਨਿਕਲ ਜੇ ਹਨੇਰੀ ਨੂਰੀ ਆਈ ਤਾਂ। ਇਹ ਆਪਣਾ ਬੰਨਿਆ ਵਿਆ ਤਾਂ ਮੇਰਾ ਅਸੀਂ ਸੇਮਾ ਸੀ ਤੇ ਐਤਕੀ ਇਹਨੇ ਦੁੱਗ ਸਿਉਣੇ ਆਂਦਾ ਕਿ ਨਹੀਂ ਨਹੀਂ ਖੋਲਦੇ ਇਹਨੂੰ, ਤਾਰਾਂ ਨਹੀਂ ਕਹੀਆਂ ਜਾਣੀਆਂ। ਕਰਨਾ ਆਪਦੇ ਲੱਛਣਾਂ ਮਾਰਨ ਦੇ ਲਈ। ਹੁਣ ਜੋ ਵੱਟ ਤੋਂ ਲੰਘੂਗਾ ਦੰਦ ਹੀ ਕਢਾਉਣੇ ਆ, ਨਾਲੇ ਉਹਦੀ ਲੈਫਟ ਤੇ ਉਹ ਭਾਰ ਪਾਉਂਦਾ, ਇਹਨਾਂ ਦੂਰਾ ਕਰਦਾ ਜਾਂਦਾ ਹੁਣ ਵੇਖੀ ਪੀਂਘੇ ਨੂੰ। ਓਏ ਉੱਤਰ ਜਾ
ਓਏ ਉੱਤਰ ਜਾ ਓਏ,
ਓਏ, ਟੁੱਟ ਜੂਗਾ ਇਹ, ਉੱਤਰ ਜਾ ਥੱਲੇ।
ਟੁੱਟ ਜੂਗਾ, ਟੁੱਟ ਜੂਗਾ ਇਹ।
ਉਹ ਫੇਰ ਚੱਕਿਆ ਨਹੀਂ ਜਾਣਾ, ਮੂਹਰੋਂ ਚੱਕਿਆ ਜਾਊ। ਚੱਲ ਵੇਖ ਲੈ ਤੇਰੀ ਉਹ ਹੱਥ ਤਾਂ ਪਾ ਲੈਂਦੇ। ਉਹ ਰੋ ਤੇਰੀ ਉਹ ਰੋਕ ਦੇ। ਉਹ ਜਾ ਯਾਰ, ਤੈਂ ਉਹਨੂੰ ਡਰਾਦਾ ਸੀ। ਨਹੀਂ ਅੱਗੇ ਵੀ ਇੰਨਾ ਉੱਚਾ ਹੋ ਜਾਂਦਾ ਇਹ, ਤੇ ਤਾਂ ਡਰ ਲੱਗਦਾ ਯਾਰ।
ਥੋੜਾ ਹੋਵੇ ਕਰਕੇ ਬਸ।
ਉਹ ਨਹੀਂ ਯਾਰ ਖੜ ਜਾ, ਛੇੜੀ ਛੁੜੀ ਤੋਂ ਅੱਗ ਲੱਗ ਕੇ ਤੇ ਥੱਲੇ ਵੀ ਅੱਗ ਲੱਗ ਗਈ, ਪਤਾ ਨਹੀਂ ਕੀ
ਤੇਲ ਨੂੰ ਲੱਗ ਗਈ ਤੇਲ ਨੂੰ।
ਹੈ। ਤੇਲ ਫਿਰ ਇਹਨੇ ਕਾਹਤੋਂ ਡੋਲਿਆ ਵੀ ਕਿ ਜੋ ਜ਼ੋਰ ਲੱਗਿਆ ਤਾਂ ਹੈ ਬਲਾਸਟ ਹੋਇਆ ਉਹਦੇ ਕਰਕੇ ਮੂਹਰੋਂ ਤਾਰਾਂ ਜੁੜ ਗਈਆਂ ਹਨਾ।
ਗਰਮ ਨਹੀਂ ਹੈਗੀ ਬਾਈ, ਪਤਾ ਕਿੰਨਾ ਟੈਂਪਰੇਚਰ ਕਿੰਨੇ ਤੇ
ਯਾਰ ਇਹ ਹੀ ਨਹੀਂ ਸੂਤ ਆਇਆ ਸਾਡਾ ਤਾਂ, ਇੰਨਾ ਲਹੂ ਪੀਤਾ ਇਹਨਾਂ ਨੇ।
ਤੇ ਕਰਨੇ ਦੇ ਰਹਿੰਦੇ ਉਹ ਚਪੜਾਊ।
ਹਾਂ ਠੀਕ ਹੈ ਯਾਰ, ਰਵੀ ਹੋਰੀ ਕੱਦੂ ਮਾਰੀ ਜਾਂਦੇ ਆ, ਨਵੇਂ ਡਰਾਈਵਰ ਸਾਡੇ।
ਇਹ ਇਹਦਾ ਫੱਟਾ ਹੀ ਪੰਜਾਹ ਅੜ ਕੇ ਵਿੱਚ ਇਹਦੇ ਕਿੱਧਰੋਂ ਆਈ ਜਾਂਦੇ ਆ।
ਗੱਟੇ ਗੱਟੇ ਉਹ ਮੂੰਹਾਂ ਚ ਆਈ ਜਾਂਦੇ ਆ ਪਰਦੇ।
ਧੂੰਆਂ ਕੱਢੀ ਜਾਂਦੀ ਆ, ਧੂੰਆਂ ਕੱਢੀ ਨਹੀਂ, ਬੰਦ ਕਰਾਂ
ਹੈਂ ਧੂੰਆਂ ਨਿਕਲੀ ਜਾਂਦਾ ਏ।
ਬੰਦ ਕਰ, ਗਰਮ ਹੋਈ ਜਾਂਦੀ
ਗਰਮ ਬੰਦ ਨਾ ਕਰ ਗਿਆ, ਸੀਜ ਨਾ ਹੋ ਜੇ। ਆਏ ਓਏ ਦਵਾ ਚੜਾ ਦੇ। ਮੈਂ ਕਿਹਾ ਗਰਮ ਨਾ ਉਹ ਵੇਖੀ ਹੱਥ ਲਾ ਕੇ।
ਤੇਰੀ ਭੈਣ ਰੋਟੀ ਫੜ ਭੈਣ ਦੀ
ਸੱਚੀ ਮੁਸ਼ਕ ਮਾਰੀ ਜਾਂਦਾ ਕੰਜਰਾ।
ਰਾਖੀ ਦਾ
ਘਗਾ ਕੇ ਵੇਖਣਾ ਆਪਣੇ ਨਾ ਮੋਟਰਾਂ ਚੱਲੀਆਂ ਹੋਰ ਹੀ ਹੁਣ ਧੂੰਆਂ ਕੱਢੀ ਜਾਂਦੀ ਮਾਂ ਦੀ ਦੀ। ਇੱਕ ਪੱਖਾ ਲੇਟ ਹੋ ਗਿਆ ਅੱਧਾ ਘੰਟਾ।
ਅੱਧਾ ਘੰਟੇ ਨਾਲ ਹੀ ਗੱਲ ਆ।
ਦੱਸਿਆ ਨਹੀਂ ਆਪਣੇ ਬੰਦੇ ਨੇ ਇੱਥੇ ਹੀ ਪਿਆ। ਮੈਂ ਚੱਲ ਘਰੋਂ ਲੈਣ ਗਏ, ਰੋਟੀ ਲੈ ਕੇ ਜਾਵਾਂਗੇ। ਚੱਲ ਚੱਲ ਸ਼ੇਰਾ ਚੱਲ, ਨਗਾ ਖਾਗਾ ਮਾੜਾ ਜਿਹਾ ਕੱਸ ਦੇ ਫਿਰ ਹਿੰਮਤ ਨਾਲ।
ਬਸ ਆ ਗਿਆ।
ਡਲੇ ਡਲੇ ਮਿੱਤਰੋ ਹੁਣ ਮਾੜੇ ਭੇਜੇ ਆ।
ਤੀਜੇ ਲੋ ਦੇ ਵਿੱਚ ਵੀ ਚੰਦਰਾ ਧੂੰਆਂ ਮਾਰੀ ਜਾਂਦਾ ਲੈ, ਵਾਸੇ ਨਹੀਂ ਚੱਲਦਾ ਵਿਚਾਰੇ ਦਾ ਗਾਰੇ 'ਚ। ਟੇਢੇ ਲੋਟ ਹਲਾਂ ਦੇ ਉਲਟ ਲੋਟ ਆਸ਼ਾ ਔਖਾ ਬਹੁਤ ਹੁੰਦਾ। ਤਾਂ ਹੁਣ ਆਵੇ ਐ ਲੰਮੇ ਲੋਟ ਮਾਰਦਿਆਂ ਦਾ ਧੂੰਆਂ ਵੀ ਨਹੀਂ ਮਾਰਦਾ, ਵਧੀਆ ਤੁਰਿਆ ਆਉਂਦਾ। ਲੈ ਵੀ ਹੁਣ ਤੁਹਾਨੂੰ ਦਿਖਾਉਣੇ ਆ ਕਿਵੇਂ ਚੱਲਦਾ ਅਠਾਰਾਂ ਦੇ ਟਾਇਰਾਂ 'ਚ।